ਨਹੀਂ ਰਿਹਾ ਬਹੁਪੱਖੀ ਅਦਾਕਾਰੀ ਦੀ ਮਿਸਾਲ ਅਦਾਕਾਰ ਮੁਕੁਲ ਦੇਵ, ਬਾਲੀਵੁੱਡ 'ਚ ਸੋਗ ਦੀ ਲਹਿਰ। ਇਸ ਵੇਲੇ ਦੀ ਵੱਡੀ ਖਬਰ ਮੁੰਬਈ ਫਿਲਮ ਨਗਰੀ ਤੋਂ ਆ ਰਹੀ ਹੈ, ਜਿੱਥੇ ਕਿ ਮਸ਼ਹੂਰ ਅਦਾਕਾਰ ਮੁਕੁਲ ਦੇਵ ਦਾ ਚੁਰੰਜਾ ਸਾਲ ਦੀ ਉਮਰ ਵਿੱਚ ਦੇਹਾਂਤ ਹੋ ਗਿਆ। ਉਹਨਾਂ ਦੀ ਮੌਤ ਨਾਲ ਭਾਰਤੀ ਫਿਲਮ ਅਤੇ ਟੈਲੀਵਿਜ਼ਨ ਇੰਡਸਟਰੀ ਨੂੰ ਇੱਕ ਹੋਰ ਉਤਸ਼ਾਹਤ ਅਤੇ ਬਹੁਪੱਖੀ ਪ੍ਰਤਿਭਾ ਦੇ ਮਾਲਕ ਅਦਾਕਾਰ ਨੂੰ ਗਵਾਉਣ ਦਾ ਵੱਡਾ ਘਾਟਾ ਪਿਆ ਹੈ। ਮੁਕੁਲ ਦੇਵ ਨਾ ਸਿਰਫ ਉੱਚ ਦਰਜੇ ਦੇ ਅਦਾਕਾਰ ਸਨ, ਸਗੋਂ ਉਹ ਸਿਖਲਾਈ ਪ੍ਰਾਪਤ ਪਾਇਲਟ ਵੀ ਸਨ। ਮੁਕੁਲ ਦੇਵ ਦਾ ਜਨਮ ਨਵੀਂ ਦਿੱਲੀ ਵਿੱਚ ਇੱਕ ਪੰਜਾਬੀ ਪਰਿਵਾਰ ਵਿੱਚ ਹੋਇਆ ਸੀ, ਜੋ ਪਹਿਲਾਂ ਜਲੰਧਰ ਦੇ ਨੇੜੇ ਇੱਕ ਪਿੰਡ ਵਿੱਚ ਰਹਿੰਦਾ ਸੀ। ਉਹਨਾਂ ਨੂੰ ਬਚਪਨ ਤੋਂ ਹੀ ਅਨੁਸ਼ਾਸਨ ਅਤੇ ਸੰਘਰਸ਼ ਦੀ ਮਹੱਤਤਾ ਸਿਖਾਈ ਗਈ। ਉਹਨਾਂ ਦੇ ਭਰਾ ਰਾਹੁਲ ਦੇਵ ਇੱਕ ਮਸ਼ਹੂਰ ਅਦਾਕਾਰ ਹਨ, ਜੋ ਫਿਲਮ ਤੇ ਟੈਲੀਵਿਜ਼ਨ ਇੰਡਸਟਰੀ ਵਿੱਚ ਵਧੇਰੇ ਨੈਗੇਟਿਵ ਭੂਮਿਕਾਵਾਂ ਲਈ ਜਾਣੇ ਜਾਂਦੇ ਹਨ। ਮੁਕੁਲ ਦੇਵ ਨੇ ਆਪਣੀ ਸ਼ੁਰੂਆਤੀ ਪੜ੍ਹਾਈ ਦਿੱਲੀ ਤੋਂ ਕੀਤੀ ਅਤੇ ਬਾਅਦ ਵਿੱਚ ਉਹ ਇੰਦਰਾ ਗਾਂਧੀ ਰਾਸ਼ਟਰੀ ਉਡਾਨ ਅਕਾਦਮੀ ਇਗਰਾਊ ਤੋਂ ਟ੍ਰੇਨਿੰਗ ਲੈ ਕੇ ਪਾਇਲਟ ਵੀ ਬਣੇ। ਉਹ ਇੱਕ ਲਾਇਸੈਂਸ ਪ੍ਰਾਪਤ ਪਾਇਲਟ ਸਨ ਅਤੇ ਉਹਨਾਂ ਨੇ ਥੋੜ੍ਹੇ ਸਮੇਂ ਲਈ ਐਵੀਏਸ਼ਨ ਟ੍ਰੇਨਰ ਦੇ ਤੌਰ ਤੇ ਵੀ ਕੰਮ ਕੀਤਾ। ਮੁਕੁਲ ਦੇਵ ਨੇ ਆਪਣਾ ਅਦਾਕਾਰੀ ਕਰੀਅਰ ਉੱਨੀ ਸੌ ਛਿਆਨਵੇਂ ਦੀ ਫਿਲਮ ਦਸਤਕ ਨਾਲ ਸ਼ੁਰੂ ਕੀਤਾ। ਬਾਅਦ ਵਿੱਚ ਉਹਨਾਂ ਨੇ ਕਈ ਹਿੰਦੀ, ਪੰਜਾਬੀ, ਤੇਲਗੂ, ਤਮਿਲ, ਮਲਿਆਲਮ ਅਤੇ ਬੰਗਾਲੀ ਫਿਲਮਾਂ ਵਿੱਚ ਵੀ ਕੰਮ ਕੀਤਾ। ਉਹਨਾਂ ਦੀਆਂ ਪ੍ਰਸਿੱਧ ਫਿਲਮਾਂ 'ਚ ਕੋਹਰਾਮ, ਸਨ of Sardar, R Rajkumar, ਜੈ ਹੋ, ਜ਼ੋਰਾ ਅਤੇ ਸ਼ਰੀਕ ਵਰਗੀਆਂ ਫਿਲਮਾਂ ਸ਼ਾਮਲ ਸਨ। ਉਹਨਾਂ ਨੇ ਕਈ ਟੀਵੀ ਸੀਰੀਅਲਾਂ ਤੇ ਰਿਐਲਿਟੀ ਸ਼ੋਜ਼ ਵਿੱਚ ਭਾਗ ਲਿਆ, ਜਿਸ ਵਿੱਚ ਇੱਕ ਸਟੰਟ ਰਿਐਲਿਟੀ ਸ਼ੋਅ ਦੇ ਪਹਿਲੇ ਸੀਜ਼ਨ ਦੇ ਹੋਸਟ ਵਜੋਂ ਉਹਨਾਂ ਨੇ ਭੂਮਿਕਾ ਨਿਭਾਈ ਸੀ। ਮੁਕੁਲ ਦੇਵ ਨੇ ਸਿਰਫ ਹਿੰਦੀ ਹੀ ਨਹੀਂ, ਸਗੋਂ ਪੰਜਾਬੀ, ਤੇਲਗੂ, ਬੰਗਾਲੀ ਅਤੇ ਕੰਨੜ ਭਾਸ਼ਾਵਾਂ ਦੀਆਂ ਫਿਲਮਾਂ ਵਿੱਚ ਵੀ ਆਪਣੀ ਅਦਾਕਾਰੀ ਦਾ ਜਲਵਾ ਵਿਖਾਇਆ। ਉਹਨਾਂ ਦੀ ਆਖਰੀ ਫਿਲਮ ਅੰਤ ਦਾ ਦੀ ਐਂਡ ਉਹਨਾਂ ਦੀ ਆਖਰੀ ਫਿਲਮ ਅੰਤ ਦੀ ਐਂਡ ਸੀ, ਜਿਸ ਵਿੱਚ ਉਹ ਦਿਵਿਆ ਦੱਤਾ ਅਤੇ ਸਮੀਕਸ਼ਾ ਭਟਨਾਗਰ ਨਾਲ ਨਜ਼ਰ ਆਏ ਸਨ ਅਤੇ ਇਹ ਇੱਕ ਮਿਸਟਰੀ ਥ੍ਰਿਲਰ ਫਿਲਮ ਸੀ। ਤੇਈ ਮਈ ਦੋ ਹਜ਼ਾਰ ਪੱਚੀ ਨੂੰ ਮੁਕੁਲ ਦੇਵ ਦੀ ਮੌਤ ਦੀ ਖਬਰ ਆਈ। ਉਹ ਪਿਛਲੇ ਕਈ ਦਿਨਾਂ ਤੋਂ ਬਿਮਾਰ ਸਨ ਅਤੇ ਦਿੱਲੀ ਦੇ ਇੱਕ ਹਸਪਤਾਲ ਵਿੱਚ ਆਈਸੀਯੂ ਵਿੱਚ ਦਾਖਲ ਸਨ। ਹਾਲਾਂਕਿ ਉਹਨਾਂ ਦੀ ਮੌਤ ਦੇ ਸਟੀਕ ਕਾਰਨ ਬਾਰੇ ਪਰਿਵਾਰ ਵੱਲੋਂ ਹਾਲੇ ਤੱਕ ਕੋਈ ਅਧਿਕਾਰਤ ਸੂਚਨਾ ਨਹੀਂ ਦਿੱਤੀ ਗਈ ਹੈ, ਪਰ ਉਹਨਾਂ ਦੀ ਮੌਤ ਨਾਲ ਮਨੋਰੰਜਨ ਜਗਤ ਵਿੱਚ ਸੋਗ ਦੀ ਲਹਿਰ ਫੈਲ ਗਈ ਹੈ।